Sir, hit and run case ਦੇ ਵਿੱਚ ਜੋ ਅ, ਬਦਲਾਅ ਕੀਤਾ ਗਿਆ ਰੂਲ ਦੇ ਵਿੱਚ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਸੋ ਟਰਾਂਸਪੋਰਟਰ ਜਿਹੜੇ ਉਸ ਦਾ ਲਗਾਤਾਰ ਵਿਰੋਧ ਵੀ ਕਰ ਰਹੇ ਨੇ। ਸੋ ਕੀ ਕੁਝ ਕਾਰਨ ਹੈਗੇ ਨੇ, ਕੀ ਲੱਗਦਾ ਹੈ ਕਿ ਜਿਹੜਾ ਅ, ਬਣਾਇਆ ਗਿਆ ਨਿਯਮ, ਜਿਹੜੇ ਨਵੇਂ ਸੋਧ ਕੀਤੀ ਗਈ ਹੈ, ਕਿੰਨੀ ਕੁ ਵਾਜਿਬ?
ਦੇਖੋ, ਹਿੰਦੁਸਤਾਨ 'ਚ ਹਰ ਵਰ੍ਹੇ ਤਕਰੀਬਨ ਇੱਕ ਲੱਖ ਤੇ ਇਕਹੱਤਰ ਹਜ਼ਾਰ ਲੋਕੀ ਸੜਕਾਂ ਦੇ ਉੱਪਰ ਦਮ ਤੋੜ ਦਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਤੀਹ ਪਰਸੈਂਟ ਜਿਹੜੇ ਸੜਕੀ ਹਾਦਸੇ ਨੇ ਉਹ ਹਿੱਟ ਐਂਡ ਰਨ ਕੇਸਿਸ ਦੇ ਰਿਪੋਰਟ ਹੁੰਦੇ ਨੇ। ਅਤੇ ਜਿਹੜੀਆਂ ਵੱਡੀਆਂ ਗੱਡੀਆਂ ਨੇ, ਕਮਰਸ਼ੀਅਲ ਵਹੀਕਲ ਨੇ, ਉਹਨਾਂ ਦੀ ਤਾਦਾਦ ਜਿਹੜੀ ਹੈ ਇਹਨਾਂ ਨੂੰ ਹਾਦਸਿਆਂ ਨੂੰ ਕਰਨ ਵਾਸਤੇ ਪੰਤਾਲੀ ਤੋਂ ਪੰਜਾਹ ਪਰਸੈਂਟ ਹੈ। ਅਤੇ ਜਦੋਂ ਹਿੰਦੁਸਤਾਨ ਦੀ ਸਰਕਾਰ ਨੇ ਪਿਛਲੇ ਦਸ ਵਰ੍ਹਿਆਂ 'ਚ ਦੇਖਿਆ ਕਿ ਬੜਾ ਜ਼ੋਰ ਲਾ ਲਿਆ ਅਸੀਂ ਇਹ ਸੜਕੀ ਹਾਦਸੇ ਘਟਾਉਣ ਵਾਸਤੇ, ਮੌਤਾਂ ਘਟਾਉਣ ਵਾਸਤੇ, ਲੇਕਿਨ ਆਹ ਘੱਟ ਨਹੀਂ ਰਹੀਆਂ। ਕਿਉਂ ਨਹੀਂ ਘੱਟ ਰਹੀਆਂ? ਕਿਉਂਕਿ ਇੱਕ ਡਰਾਈਵਰ ਨੂੰ ਲੱਗਦਾ ਹੈਗਾ ਕਿ ਮੈਂ ਗੱਡੀ ਮਾਰ ਦਾਂਗਾ ਅਤੇ ਮਾਰ ਕੇ ਬੰਦੇ ਮਾਰ ਦਿਆਂਗਾ ਅਤੇ ਮਾਰ ਕੇ ਅਤੇ ਭੱਜ ਜਾਵਾਂਗਾ ਅਤੇ ਮੇਰਾ ਕੋਈ ਜ਼ਿੰਮੇਵਾਰ ਨਹੀਂ ਹੈ। ਦੇਖੋ, ਕਿਸੇ ਦਾ ਉਹਦਾ ਖੁਦ ਦਾ ਵੀ ਸਗਾ ਸੰਬੰਧੀ ਹੋ ਸਕਦਾ, ਰਿਸ਼ਤੇਦਾਰ ਹੋ ਸਕਦਾ, ਸ ਦੇਸ਼ ਦਾ ਵਾਸੀ ਹੋ ਸਕਦਾ ਹੈ, ਅਤੇ ਸੜਕਾਂ 'ਤੇ ਮਰਨ ਲਈ ਕਿੱਦਾਂ ਛੱਡ ਦਿਆਂਗੇ? ਅਤੇ ਕਾਨੂੰਨ 'ਚ ਮਾਮੂਲੀ ਜਿਹਾ ਬਲ ਬਦਲਾਅ ਕੀਤਾ, ਜ਼ਿਆਦਾ ਬਦਲਾਅ ਨਹੀਂ ਕੀਤਾ। ਅਸੀਂ ਤਾਂ ਇਹੋ ਹੀ ਕਹਿ ਰਹੇ ਹਾਂ ਕਿ ਤੁਸੀਂ ਜੇ ਕਿਸੇ ਨੂੰ ਮਾ ਤੁਹਾਡੇ ਕੋਲ ਐਕਸੀਡੈਂਟ ਹੋ ਜਾਂਦਾ ਹੈ ਤਾਂ ਤੁਸੀਂ ਉਹਦਾ ਐਕਸੀਡੈਂਟ ਰਿਪੋਰਟ ਕਰੋ, ਉਹਦੀ ਕੋਸ਼ਿਸ਼ ਕਰੋ ਕਿ ਉਹਨੂੰ ਮਦਦ ਕਰਕੇ ਹੋਸਪਿਟਲ ਪਹੁੰਚਾ ਸਕਦੇ ਹੋ ਤਾਂ ਪਹੁੰਚਾਓ, ਨਹੀਂ ਤਾਂ ਐਂਬੂਲੈਂਸ ਬੁਲਾ ਲਓ, ਨਹੀਂ ਤਾਂ ਜਾ ਕੇ ਪੁਲਿਸ ਕੋਲ ਖੁਦ ਚਲੇ ਜਾਓ ਕਿ ਜਿੱਦਾਂ ਐਕਸੀਡੈਂਟ ਹੋ ਜਾਂਦਾ ਹੈਗਾ। ਕਿਉਂਕਿ ਜਿਹੜਾ ਲੋਅ ਹੈਗਾ ਤਾਂ ਉਹ ਤਾਂ ਬੜਾ ਪਹਿਲਾਂ ਹੀ ਬੜਾ ਫਲੈਕਸੀਬਲ ਹੈਗਾ ਕਿ ਤੁਹਾਨੂੰ ਜਾ ਕੇ ਉਹਨੇ ਐਸ ਐਚ ਓ ਨੇ ਜ਼ਮਾਨਤ ਦੇ ਦੇਣੀ ਹੈ, ਤੁਹਾਨੂੰ ਕਚਹਿਰੀ 'ਚ ਵੀ ਜ਼ਮਾਨਤ ਨਹੀਂ ਜਾ ਕੇ ਲੈਣ ਦੀ ਜ਼ਰੂਰਤ ਪੈਣੀ। ਅਤੇ ਜੇ ਤੁਸੀਂ ਕਿਸੇ ਨੂੰ ਸੜਕਾਂ ਦੇ ਉੱਪਰ ਖੂਨੋ ਖੂਨ ਹੋਈ ਮਾਰ ਕੇ ਤੁਸੀਂ ਸੁੱਟ ਕੇ ਚਲੇ ਜਾਂਦੇ ਜੇ, ਫਿਰ ਤਾਂ ਤੁਹਾਡੇ ਵਾਸਤੇ ਥੋੜ੍ਹਾ ਜਿਹਾ ਤਾਂ ਸਜ਼ਾ ਹੋਣੀ ਚਾਹੀਦੀ ਨਾ। ਇੱਕ ਤੁਸੀਂ ਸ ਇੱਕ ਤੁਸੀਂ ਬੰਦੇ ਨੂੰ ਮਾਰਿਆ, ਦੂਜਾ ਤੁਸੀਂ ਭੱਜ ਵੀ ਗਏ, ਅਤੇ ਕਿੰਨਾ ਕੁ ਵਾ ਕੋਈ ਮੈਨੂੰ ਨਹੀਂ ਲੱਗਦਾ ਕਿ ਇਹ ਤਾਂ ਕੋਈ ਮੋਰੈਲਿਟੀ ਨਾਲ ਵੀ ਸਹੀ ਹੈਗਾ। ਅਤੇ ਇਸ ਕਰਕੇ ਇੱਕ ਹਿੰਦੁਸਤਾਨ ਦੀ ਸਰਕਾਰ ਨੇ ਸੋਚਿਆ ਕਿ ਜਿਹੜੇ ਇੱਦਾਂ ਦੇ ਡਰਾਈਵਰ ਨੇ, ਉਹ ਜਿਹੜੇ ਭੱਜਦੇ ਨੇ, ਜਿਹਦੇ 'ਚ ਜਿਹਦੇ ਅੰਦਰ ਆਤਮਾ ਵਸੀ ਹੈ, ਜਿਹੜੀ ਆ ਗੁਰੂਆਂ ਦੀ ਧਰਤੀ ਦਾ ਵਾਸੀ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਇੱਦਾਂ ਛੱਡ ਕੇ ਜਾ ਸਕਦਾ ਹੈ। ਉਹਦੇ ਅੰਦਰ ਤਾਂ ਆਤਮਾ। ਜਿਹੜੇ ਨਸ਼ਈ ਨੇ, ਜਿਹੜੇ ਨਸ਼ੇੜੀ ਡਰਾਈਵਰ ਨੇ, ਜਿਨ੍ਹਾਂ ਨੂੰ ਗੱਡੀ ਚਲਾਉਣੀ ਆਉਂਦੀ ਨਹੀਂ ਹੈ, ਜਿਨ੍ਹਾਂ ਦੇ ਅੰਦਰ ਆਤਮਾ ਮਰੀ ਹੋਈ ਹੈ, ਉਹ ਕਿਸੇ ਨੂੰ ਸੜਕ ਦੇ ਉੱਪਰ ਮਰਦਾ, ਕਿਸੇ ਦੇ ਘਰ ਦਾ ਚਿਰਾਗ ਬੁਝਾ ਕੇ ਉਹ ਚਲੇ ਜਾਂਦੇ ਨੇ। ਉਹਨਾਂ ਵਾਸਤੇ ਇਹ ਕਾਨੂੰਨ ਹੈ ਕਿ ਜੇ ਤੁਸੀਂ ਮਰਦਾ ਛੱਡ ਕੇ ਚਲੇ ਜਾਂਦੇ ਹੋ, ਤੁਹਾਨੂੰ ਦਸ ਸਾਲ ਦੀ ਸਜ਼ਾ ਹੋਏਗੀ ਅਤੇ ਸੱਤ ਲੱਖ ਜੁਰਮਾਨਾ ਹੋਏਗਾ। ਮੈਨੂੰ ਲੱਗਦਾ ਕਿ ਬਿਲਕੁਲ ਵਾਜਿਬ ਕਾਨੂੰਨ ਹੈਗਾ। ਇਸ ਤੋਂ ਜਿਹੜੇ ਡਰਾਈਵਰ ਹੈਗੇ, ਥੋੜ੍ਹਾ ਜਿਹਾ ਉਹਨਾਂ ਨੂੰ ਡਰ ਪਏਗਾ ਅਤੇ ਜਿਹੜੀ ਮੌਤਾਂ ਦੀ ਦਰ ਹੈ, ਜਿਹੜੀ ਸਾਡੀ ਸੜਕਾਂ ਖੂਨੋ ਖੂਨ ਹੋਈਆਂ ਪਈਆਂ ਨੇ, ਉਹ ਘਟਣਗੀਆਂ। ਅਤੇ ਹਿੰਦੁਸਤਾਨ ਦਾ ਜਿਹੜਾ ਇੱਕ ਕਿਸੇ ਦਾ ਵੀ ਘਰ ਦਾ ਚਿਰਾਗ ਬੁਝ ਸਕਦਾ, ਕਿਸੇ ਵੀ ਭੈਣ ਦਾ ਭਾਈ ਜਾ ਸਕਦਾ, ਕਿਸੇ ਔਰਤ ਦਾ ਸੁਹਾਗ ਚੱਲ ਜਾ ਸਕਦਾ, ਕਿਸੇ ਮਾਂ ਦਾ ਪੁੱਤ ਜਾ ਸਕਦਾ। ਅਤੇ ਆਓ ਰਲ ਮਿਲ ਕੇ ਅਸੀਂ ਇਹ ਕਾਨੂੰਨ ਨੂੰ ਪੋਜ਼ੀਟਿਵ ਲਈਏ ਅਤੇ ਜਿਹੜੇ ਸੜਕੀ ਹਾਦਸੇ 'ਚ ਹੋਣ ਵਾਲੇ ਇੰਜਰਡ ਨੇ, ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਈਏ, ਤਾਂ ਕਿ ਕੀਮਤੀ ਮਨੁੱਖੀ ਜਾਨਾਂ ਜਿਹੜੀਆਂ ਨੇ ਸੜਕਾਂ 'ਤੇ ਨਾ ਜਾਣ।
ਸਰ ਸਾਹਿਬ, ਡਾਕਟਰ ਜਿਹੜੇ ਜਿੰਨੇ ਵੀ ਡਰਾਈਵਰ ਹੈਗੇ, ਉਹਨਾਂ ਦਾ ਲਗਾਤਾਰ ਹੀ ਤਰਕ ਹੈ, ਉਹ ਕਹਿੰਦੇ ਵੀ ਕੋਈ ਅਜਿਹਾ ਹਾਦਸਾ ਹੋ ਵੀ ਜਾਂਦਾ ਹੈ ਤਾਂ ਇਹ ਬਹੁਤ ਚਾਂਸ ਹੁੰਦੇ ਹੈ ਕਿ ਜਿਹੜੀ ਭੀੜ ਹੈ ਉਹ ਉਗਰ ਹੋ ਜਾਂਦੀ ਹੈ, ਸਾਡੇ ਤੇ ਹਮਲਾ ਕਰ ਦਿੰਦੀ ਹੈ, ਕਈ ਵਾਰ ਮੌਤ ਦੇ ਘਾਟ ਤੱਕ ਉਤਾਰ ਦਿੰਦੀ ਹੈ, ਗੱਡੀਆਂ ਦੀ ਭੰਨ ਤੋੜ ਕਰ ਦਿੰਦੀ ਹੈ। ਸੋ ਉਸ ਨੂੰ ਲੈ ਕੇ ਉਹਨਾਂ ਦੀ ਚਿੰਤਾਵਾਂ ਹੈਗੀ ਹੈ ਕਿ ਉਸ ਅਜਿਹੇ ਮਾਹੌਲ ਦੇ ਵਿੱਚ ਕਿਵੇਂ ਨਜਿੱਠਿਆ ਜਾਊਗਾ?
ਤੁਹਾਨੂੰ ਸ਼ਾਇਦ ਉਹ ਵੀ ਪਤਾ ਹੋਣਾ ਕਿ ਜਦੋਂ ਆਹ ਕਾਨੂੰਨ ਪਾਸ ਹੋਇਆ, ਉਹਦੇ ਨਾਲ ਇੱਕ ਹੋਰ ਕਾਨੂੰਨ ਵੀ ਪਾਸ ਹੋਇਆ ਮੋਬ ਲਿੰਚਿੰਗ ਦਾ, ਕਿ ਜੇ ਤੁਸੀਂ ਮੋਬ ਕੋਈ ਲਿੰਚ ਕਰ ਦਿੰਦੀ ਹੈ ਤਾਂ ਉਹਨੂੰ ਫਾਂਸੀ ਦੀ ਸਜ਼ਾ ਦਾ, ਉਮਰ ਕੈਦ ਦਾ ਪ੍ਰਾਵਧਾਨ ਕੀਤਾ ਹੋਇਆ। ਅਤੇ ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਤੁਸੀਂ ਜੇ ਕੁਛ ਨਹੀਂ ਕਰ ਸਕਦੇ ਤਾਂ ਜਾ ਕੇ ਨੇੜੇ ਦੇ ਥਾਣੇ 'ਚ ਜਾ ਕੇ ਆਪਣੇ ਆਪ ਨੂੰ ਸਰੈਂਡਰ ਕਰ ਦਿਓ, ਫਿਰ ਤਾਂ ਤੁਸੀਂ ਐਂਬੂਲੈਂਸ ਵਾਲੇ ਨੂੰ ਫੋਨ ਕਰ ਦਿਓ। ਤੁਸੀਂ ਆਹ ਤਾਂ ਸ਼ੋਅ ਕਰੋ ਨਾ ਕਿ ਤੁਹਾਡੇ ਅੰਦਰ ਆਤਮਾ ਹੈਗੀ ਹੈ, ਤੁਸੀਂ ਸਿਰਫ ਇਨਸਾਨੀਅਤ ਹੈਗੀ ਹੈ।
ਇਨਸਾਨੀਅਤ ਹੈ।
ਤੁਸੀਂ ਸਿਰਫ ਸਜ਼ਾ ਦੀ ਡਰ ਕਰਕੇ ਨਹੀਂ ਕਰਨਾ। ਤੁਸੀਂ ਇੱਕ ਆਦਮੀ ਨੂੰ, ਆਦਮੀ ਕੋਈ ਆਦਮੀ ਸੇ ਅਗਰ ਪਿਆਰ ਹੋਏਗਾ ਤਾਂ ਤਾਂ ਹੀ ਜ- ਜ- ਦੁਨੀਆ ਵਸੇਗੀ। ਅਸੀਂ ਤਾਂ ਹਿੰਦੁਸਤਾਨ ਦੇ ਵਾਸੀ ਹਾਂ, ਜਿੱਥੇ ਭਾਈ ਕਨ੍ਹਈਆ ਜੀ ਵਰਗੇ ਪਾਣੀ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਰਹੇ, ਅਤੇ ਜੇ ਅਸੀਂ ਆਪਣੇ ਦੇਸ਼ ਵਾਸੀਆਂ ਨੂੰ ਵੀ ਖੂਨੀ ਖੂਨੋ ਖੂਨ ਛੱਡ ਕੇ ਜਾ ਸਕਦੇ ਹਾਂ, ਫਿਰ ਤਾਂ ਸਜ਼ਾ ਦੇ ਹੱਕਦਾਰ ਅਸੀਂ ਹੈਗੇ ਹਾਂ। ਮੈਨੂੰ ਲੱਗਦਾ ਇਸ ਤੋਂ ਵੀ ਵੱਧ ਸਜ਼ਾ ਦਾ ਪ੍ਰਾਵਧਾਨ ਹੋਣਾ ਚਾਹੀਦਾ ਸੀਗਾ। ਇਸ ਵਕਤ ਮੇਰੇ ਸਾਰੇ ਡਰਾਈਵਰ ਭਾਈਆਂ ਨੂੰ ਵੀ ਇਹੋ ਹੀ ਰਿਕੁਐਸਟ ਹੈ ਅਤੇ ਸਰਕਾਰਾਂ ਨੂੰ ਵੀ ਹੈ ਕਿ ਪਹਿਲੀ ਗੱਲ ਤਾਂ ਜਦੋਂ ਤੁਸੀਂ ਲਾਇਸੈਂਸ ਦਿੰਦੇ ਹੋ, ਉਦੋਂ ਸਕਿੱਲਡ ਡਰਾਈਵਰ ਨੂੰ ਲਾਇਸੈਂਸ ਦਿਓ। ਇੱਦਾਂ ਨਾ ਹੋ ਜਾਏ ਕਿ ਪੈਸੇ ਲੈ ਕੇ ਲਾਇਸੈਂਸ ਵੰਡੀ ਜਾਓ, ਜਿੱਦਾਂ Punjab 'ਚ ਹੋ ਰਿਹਾ ਕਿ ਛਿਆਨਵੇਂ ਪਰਸੈਂਟ ਜਿਹੜਾ ਪਾਸ ਰੇਟ ਹੈਗੇ ਲਾਇਸੈਂਸਾਂ ਦੀ। ਦੂਜੀ ਜਿਹੜੀ ਗੱਡੀ ਪਾਸਿੰਗ ਹੁੰਦੀ ਹੈ, ਉਹਦੀ ਵੀ ਸਟ੍ਰਿੰਜੈਂਟ ਰੂਲ ਉਹਦੇ ਅਪਣਾਓ, ਤਾਂ ਕਿ ਗੱਡੀ ਜਿਹੜੀ ਸੜਕਾਂ 'ਤੇ ਫਿੱਟ ਹੈਗੀ ਹੈ ਚੱਲਣ ਵਾਸਤੇ, ਉਹੀ ਸੜਕਾਂ 'ਤੇ ਚੱਲੇ। ਆਹ ਨਹੀਂ ਕਿ ਗੱਡੀ ਕਲਕੱਤੇ ਚੱਲਦੀ ਹੈ ਅਤੇ ਪਾਸਿੰਗ ਉਹਦੀ ਲੁਧਿਆਣੇ ਹੋ ਰਹੀ ਹੈ। ਤਾਂ ਜੇ ਸਹੀ ਗੱਡੀਆਂ ਹੋਣਗੀਆਂ, ਸਹੀ ਡਰਾਈਵਰ ਹੋਣਗੇ, ਸੜਕਾਂ 'ਤੇ ਲੋਕ ਕਿਉਂ ਮਰਨਗੇ? ਪਰ ਫਿਰ ਵੀ ਜੇ ਤੁਹਾਡੇ ਕੋਲ ਹਾਦਸਾ ਹੋ ਜਾਂਦਾ, ਉਹਦੀ ਜ਼ਰੂਰ ਮਦਦ ਕਰੋ, ਕਿਉਂਕਿ ਮਰਨ ਵਾਲਾ ਤੁਹਾਡਾ ਆਪਣਾ ਵੀ ਹੋ ਸਕਦਾ।
ਸਰ, ਆਖਰੀ ਸਵਾਲ ਹੈ, ਲੱਗਦਾ ਕਿ ਇਸ ਮਾਮਲੇ ਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ, ਕਿਉਂਕਿ ਟਰਾਂਸਪੋਰਟਰ ਜਿਹੜੇ ਆ ਉਹ ਹਰ ਕਿੱਤੇ ਨਾਲ ਜੁੜੇ ਹੋਏ ਆ, ਉਹਨਾਂ ਦੀ ਹੜਤਾਲ ਸ਼ੁਰੂ ਕਰ ਦਿੱਤੀ, ਇਸ ਕਰਕੇ ਤਰਾਹੀ ਮਚੀ ਹੋਈ ਹੈ ਪੂਰੇ ਦੇਸ਼ ਦੇ ਵਿੱਚ, ਸਿਆਸਤ ਵੀ ਕਿਤੇ ਨਾ ਕਿਤੇ ਭਾਰੂ ਨਜ਼ਰ ਆ ਰਹੀ ਹੈ।
ਮੈਨੂੰ ਆਹ ਸਮਝ ਨਹੀਂ ਲੱਗਦੀ ਕਿ ਆਹ ਮਰਡਰਰ ਜਿਹੜੇ ਆਪ ਆਹ ਸੋਚਦੇ ਨੇ ਕਿ ਮੈਂ ਮਾਰਾਂਗਾ, ਉਹ ਸਿਆਸਤ ਕਰ ਰਹੇ ਨੇ। ਤੁਸੀਂ ਦੇਖੋ ਕਿ ਜੇ ਮੈਂ ਸਹੀ ਡਰਾਈਵਰ ਹਾਂ, ਮੇਰੇ ਅੰਦਰ ਆਤਮਾ ਹੈ, ਮੈਨੂੰ ਗੱਡੀ ਚਲਾਉਣੀ ਆਉਂਦੀ ਹੈ, ਤਾਂ ਮੈਂ ਮਾਰਾਂਗਾ ਕਿਉਂ? ਜੇ ਮੈਂ ਸੋਚ ਸਕਦਾ ਕਿ ਮੈਂ ਮਾਰਾਂਗਾ, ਮੈਂ ਮਰਡਰਰ ਹਾਂ, ਤਾਂ ਫਿਰ ਹੀ ਮੈਂ ਮੈਨੂੰ ਡਰ ਲੱਗੇਗਾ ਕਿ ਮੈਨੂੰ ਸਜ਼ਾ ਹੋਏਗੀ। ਇਸ ਕਰਕੇ ਪਲੀਜ਼ ਡਰਾਈਵਰ ਭਰਾਵੋ, ਤੁਹਾਨੂੰ ਸਮਝ ਚਾਹੀਦੀ ਹੈ, ਸਿਆਸਤ ਦੇ ਵਿੱਚ ਨਾ ਖੇਡੋ। ਆਪੋਜੀਸ਼ਨ ਪਾਰਟੀਆਂ ਕੋਲ ਹੋਰ ਕੋਈ ਮੁੱਦਾ ਹੈ ਨਹੀਂ, ਮੈਨੂੰ ਲੱਗਦਾ ਕਿ ਇਸੇ ਮੁੱਦੇ ਨੂੰ ਸ਼ਾਇਦ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸਿਆਸਤ ਤੋਂ ਬਚੋ, ਤੁਸੀਂ ਸਿਆਸਤ ਦਾ ਮੋਹਰਾ ਨਾ ਬਣ ਜਿਓ, ਕਿਉਂਕਿ ਤੁਸੀਂ ਮਰਡਰਰ ਨਹੀਂ ਹੋ। ਜਿਹੜਾ ਮਰਡਰਰ ਹੋਏਗਾ, ਜਿਹੜਾ ਕਾਤਿਲ ਹੋਏਗਾ ਜਾਂ ਹੋਣ ਵਾਲਾ ਹੋਏਗਾ, ਉਹਨੂੰ ਇਸ ਸਜ਼ਾ ਦਾ ਡਰ ਹੈ। ਜੇ ਅਸੀਂ ਕਾਤਿਲ ਹੋਣ ਵਾਲੇ ਨਹੀਂ ਹਾਂ, ਸਾਨੂੰ ਗੱਡੀ ਚਲਾਉਣੀ ਆਉਂਦੀ ਹੈ, ਅਸੀਂ ਗੱਡੀ ਚਲਾ ਸਕਦੇ, ਸਾਡੀ ਗੱਡੀਆਂ ਠੀਕ ਨੇ, ਅਸੀਂ ਬਿਨਾਂ ਭੈ ਤੋਂ, ਬਿਨਾਂ ਡਰ ਤੋਂ ਸੜਕਾਂ 'ਤੇ ਗੱਡੀ ਚਲਾਈਏ, ਅਤੇ ਜੇ ਬਾਈ ਚਾਂਸ ਕਿਤੇ ਖੁਦਾ ਨਾ ਖਾਸਤਾ ਕੋਈ ਸਾਡੇ ਕੋਲੋਂ ਹਾਦਸਾ ਹੋ ਜਾਂਦਾ, ਤੇ ਇੰਜਰਡ ਨੂੰ ਹਸਪਤਾਲ।